ਸੱਜਣੋ, ਆਹ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਆ। ਦੀਵਾਨ ਟੋਡਰਮੱਲ ਜੀ ਉਹ ਸਨ ਸ਼ਖਸ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਸੀਗੀ। ਅਤੇ ਇਸ ਜਗ੍ਹਾ 'ਤੇ ਆ ਕੇ ਮਤਲਬ ਨਾ ਇੱਕ ਮਨ ਦੀ ਫੀਲਿੰਗ ਹੀ ਵਿਲੱਖਣ ਜਿਹੀ ਸੀਗੀ ਅਤੇ ਮਨ ਬੜਾ ਭਾਵੁਕ ਹੋ ਗਿਆ ਸੀਗਾ ਵੀ ਆਹ ਮਤਲਬ ਇਹਦੇ ਜੋ ਹਾਲਾਤ ਹੈਗੇ ਨੇ ਦੇਖ ਕੇ। ਬਹੁਤੀ ਪੁਰਾਣੀ ਵੀ ਨਹੀਂ, ਇੱਦੋਂ ਵੀ ਕਿਤੇ ਪੁਰਾਣੇ ਪੁਰਾਣੇ ਕਿਲ੍ਹੇ ਪਏ ਨੇ ਜਿਹੜੇ ਹੈਗੇ ਨੇ ਹਜੇ। ਚਲੋ, ਜਿੰਨੀ ਵੀ ਹੈਗੀ ਹੈ, ਇਸ ਨੂੰ ਹੁਣ ਦੁਬਾਰਾ ਇਸ ਨੂੰ ਰਿਸਟੋਰ ਕੀਤਾ ਜਾ ਰਿਹਾ ਹੈਗਾ। ਸ਼੍ਰੋਮਣੀ ਕਮੇਟੀ ਨੇ ਸ਼ਾਇਦ ਜ਼ਿੰਮੇਵਾਰੀ ਚੱਕੀ ਹੈ ਇਸ ਦੀ। ਅਤੇ ਭਾਈ ਸਾਹਿਬ ਮਿਲੇ ਨਹੀਂ ਸੀ ਉਹ ਜਿਹੜੇ ਇੱਥੇ ਸੇਵਾ ਸੰਭਾਲ ਕਰ ਰਹੇ ਨੇ। ਅਤੇ ਚੰਗੀ ਲੱਗੀ ਮਿੱਤਰੋ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਬੱਚਿਆਂ ਨੂੰ ਆਪਣਿਆਂ ਨੂੰ ਵੀ ਇੱਥੇ ਹੋ ਸਕੇ ਤਾਂ ਦਿਖਾ ਕੇ ਲੈ ਕੇ ਜਾਇਓ, ਤਾਂ ਜੋ ਇਤਿਹਾਸ ਨਾਲ ਜੇ ਤੁਸੀਂ ਜੁੜੇ ਰਹੋਗੇ ਨਾ, ਤਾਂ ਬੱਚਿਆਂ ਦੇ ਗਲਤ ਰਾਹ 'ਤੇ ਜਾਣ ਦੇ ਘੱਟ ਜਾਂਦੇ ਨੇ ਚਾਂਸਸ।